ਤਾਂ ਸਤਿ ਸ਼੍ਰੀ ਅਕਾਲ ਜੀ ਸਿੰਘੂ ਬਾਰਡਰ ਤੇ ਲਗਾਤਾਰ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਕੱਲ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਸੀ ਔਰ ਉਸ ਮੀਟਿੰਗ ਤੋਂ ਬਾਅਦ 21 ਫਰਵਰੀ ਦੀ ਕਿਸਾਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਤੇ ਜੇ ਸਹਿਮਤੀ ਨਹੀਂ ਬਣਦੀ ਤਾਂ ਅਸੀਂ ਅੱਗੇ ਜਿਹੜਾ ਕੂਚ ਆ ਉਹ ਕਰਾਂਗੇ। ਤਾਂ ਪ੍ਰਸ਼ਾਸਨ ਵੀ ਆਪਣੀ ਤਿਆਰੀ ਦੇ ਵਿੱਚ ਹੈ। ਤਾਂ ਇਹ ਜਿਹੜਾ ਬੈਰੀਕੇਡ ਦਾ ਖੱਬਾ ਪਾਸਾ ਹੈ, ਜਦੋਂ ਤੁਸੀਂ ਅੰਬਾਲੇ ਵੱਲ ਨੂੰ ਜਾਓਗੇ ਤਾਂ ਖੱਬੇ ਪਾਸੇ ਜਿਹੜੀ ਅ, ਨਦੀ ਤੇ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ। ਇਹ ਜਿਹੜਾ ਅ, ਫੋਰਸ ਤੁਸੀਂ ਹਰਿਆਣਾ ਪੁਲਿਸ ਖੜੀ ਦੇਖਦੇ ਹੋਵੋਗੇ ਸਾਹਮਣੇ ਔਰ ਰੈਪਿਡ ਐਕਸ਼ਨ ਫੋਰਸ ਵੀ ਥੋੜੀ ਦੂਰ ਜਾ ਕੇ ਜਿਹੜੀ ਨਜ਼ਰ ਆਉਂਦੀ ਹੈ। ਤੇ ਇਧਰਲੀ ਸਾਈਡ ਇੱਕ JCB ਲਗਾਈ ਗਈ ਹੈ। JCB ਜਿਹੜਾ ਅ, ਉਹਦੀ ਕੀ ਐਕਟੀਵਿਟੀ ਹੈ ਕਿਉਂ ਲਗਾਈ ਗਈ ਹੈ? ਹਾਲਾਂਕਿ ਉਹਦੇ ਵੱਲੋਂ ਜਗ੍ਹਾ ਪੱਟ ਕੇ ਬੰਨ ਨੂੰ ਅ, ਵੱਡਾ ਕੀਤਾ ਜਾ ਰਿਹਾ ਜਿਹੜਾ ਇਹ ਰਸਤਾ ਹੈ। ਤਾਂ ਅ, ਉਹਦੀ ਰਣਨੀਤੀ ਕੀ ਹੈ JCB ਲਗਾਉਣ ਦੀ ਹੈ ਤਾਂ ਪ੍ਰਸ਼ਾਸਨ ਹੀ ਜਿਹੜਾ ਦੱਸ ਸਕਦਾ। ਪਰ ਇਹ ਜਿਹੜੀ JCB ਅੱਜ ਲਗਾਈ ਗਈ ਹੈ ਤੇ ਅ, ਜਿਹੜਾ ਨੌਜਵਾਨ ਕਿਸਾਨ ਧਰਨੇ ਤੇ ਮੌਜੂਦ ਨੇ ਉਹ ਵੀ ਕੋਈ ਨਾ ਕੋਈ ਇੱਧਰ ਦੇਖਣ ਆ ਰਹੇ ਨੇ ਕਿ ਕੀ ਐਕਟੀਵਿਟੀ ਇੱਧਰ ਹੈ ਜਿਹੜੀ ਉਹ ਹੋ ਰਹੀ ਹੈ, ਇੱਧਰ ਕੀ ਹੋ ਰਿਹਾ।
ਅਹ
ਤੁਸੀਂ ਦੇਖਣ ਆ ਰਹੇ ਹੋ ਕੀ ਚੱਲ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ
ਤੇ ਕੀ ਚੱਲ ਰਿਹਾ, ਤੁਹਾਨੂੰ ਲੱਗ ਕੀ ਰਿਹਾ? ਕਿੰਨੇ ਕੁ ਚਿਰ ਦੇ ਖੜੇ ਹੋ ਤੁਸੀਂ?
ਅਸੀਂ ਕਦੋਂ ਸਵੇਰ ਦੇ ਹੀ ਖੜੇ ਆ ਜੀ ਸਵੇਰ ਦੇ ਹੀ
ਅੱਜ ਦੋ ਤਿੰਨ ਘੰਟੇ ਹੋ ਗਏ ਇੱਥੇ ਹੀ ਖੜੇ ਆ ਜੀ।
ਦੋ ਤਿੰਨ ਘੰਟਿਆਂ ਦੇ। ਤੇ ਇੱਧਰ ਕੀ ਚੱਲ ਰਿਹਾ, ਕੁਝ ਪਤਾ ਲੱਗ ਰਿਹਾ ਕੀ ਹੋ ਰਿਹਾ ਅੱਗੇ? JCB ਕਾਹਤੋਂ ਲਗਾਈ ਗਈ ਹੈ?
ਪਾਣੀ ਛੱਡਣ ਦੀ ਸਾਜ਼ਿਸ਼ ਹੈ।
ਪਾਣੀ ਛੱਡਣਗੇ?
ਹਾਂ ਜੀ ਹਾਂ
ਨਹੀਂ, ਮਿੱਟੀ ਪੱਟ ਕੇ ਕੀ ਕਰ ਰਹੇ ਨੇ ਮਤਲਬ ਤੁਸੀਂ?
ਇਹ ਨੱਕੇ ਉੱਚੇ ਕਰਕੇ ਵੀ ਮਤਲਬ ਡੈਮ ਚ ਪਾਣੀ
ਬੰਦ ਕਰ ਰਹੇ ਆ ਜੀ
ਸੇਫਟੀ ਕਰ ਰਹੇ ਆ ਜੀ ਆਪਣੀ
ਛੱਡਣ ਦੀ ਉਹ
ਆਪਣੀ ਸੇਫਟੀ ਕਰ ਰਹੇ ਆ ਇਹ।
ਆਪਣੀ ਸੇਫਟੀ ਲਈ
ਆਪਣੀ ਸੇਫਟੀ ਕਰ ਰਹੇ ਆ।
ਹੂੰ।
ਔਰ ਇਹਨਾਂ ਨੂੰ ਪ- ਇਹਨਾਂ ਨੂੰ ਪਤਾ ਵੀ ਕਬਰ ਕਿੱਧਰੋਂ ਲੰਘ ਜਾਣ ਪੰਜਾਬੀ।
ਹੂੰ ਉਹਨਾਂ ਨੂੰ ਆਇਆ ਕਿਤੇ ਇਸ ਨਦੀ ਚੋਂ ਨਾ ਪਰ- ਪਰ ਲੱਗ
ਹਾਂ ਹਾਂ।
ਜੇ ਅਸੀਂ ਅਸੀਂ ਜਾਣਾ ਹੋਵੇ ਨਦੀ ਤੋਂ ਵੀ ਜਾ ਸਕਦੇ ਆ ਜੀ।
ਜੋ ਮਰਜ਼ੀ ਕਰਕੇ
ਲੱਗਦਾ ਟਰੈ- ਟਰੈਕਟਰ ਸੌਖੇ ਹੋ ਗਏ ਲੰਘਣਾ?
ਉਹ ਬੜੇ ਸੌਖੇ ਆ ਜੀ, ਬੜੇ ਸੌਖੇ।
ਤੈਰਨਾ ਜਾਣਦੇ ਆ ਜੀ।
ਹੂੰ
ਟਰਾਲੀਆਂ ਫੁੱਲ ਭਰੀਆਂ ਮੈਨ ਜਾ ਸਕਦੇ ਆ, ਜਾਣਾ ਹੋਵੇ ਇੱਧਰ ਨੂੰ ਵੀ।
ਟਰੈਕਟਰ ਲੰਘ ਜੀਗਾ?
ਆਰਾਮ ਨਾਲ
ਹਾਂਜੀ ਹਾਂਜੀ ਟਰੈਕਟਰ ਚੱਲਦਾ ਹੀ ਨਹੀਂ ਪਾਣੀ ਦੇ ਮਿੱਟੀ ਦੇ
ਆਰਾਮ ਨਾਲ ਜੱਟ ਜਗਾਲੀ ਹੁੰਦੇ ਨੇ
ਹੂੰ ਲੰਘ ਜਾਣਗੇ ਟਰੈਕਟਰ ਵਿੱਚ ਦੀ?
ਹਾਂਜੀ, ਲੱਗ ਜਾਣਗੇ, ਜੱਟ ਜਗਾਲੀ ਹੁੰਦੇ ਨੇ, Punjab ਵਾਲੇ ਆ।
ਚੱਲ ਲਗਾਉਣਾ ਦੇ ਅਸੀਂ ਜਾਣਦੇ ਆ ਲਗਾਉਂਦੇ ਹੀ ਆਏ ਆ ਲਗਾਣਾ ਹੀ ਹੈ
ਇਹ ਪੰਜਾਬੀ ਆ ਜੀ
ਇਹ ਵੀ ਇਹ ਵੀ ਹੋ ਸਕਦਾ ਡੂੰਘਾ ਹੋਵੇ ਮਿੱਟੀ ਦਾ ਫਿਰ।
ਜਿੰਨਾ ਮਰਜ਼ੀ
ਕੋਈ ਚੱਕਰ ਨਹੀਂ ਜਾਏਗਾ ਆਰਾਮ ਨਾਲ ਜਾਏਗਾ ਉੱਠਦਾ ਜਾਏਗਾ ਟਰੈਕਟਰ
ਨਹੀਂ ਜਾ ਕੇ ਵੇਖ ਲੈ। ਲਗਾ ਦੇਣਾ ਹੈ ਬਸ ਲਗਾਣਾ ਜਾਣਦੇ ਆ, ਲਗਾ ਦੇਣਾ ਜੀ
ਹਾਂਜੀ।
ਨਿਹੰਗ ਸਿੰਘ ਵੀ ਗੱਪੇ ਜਾ ਕੇ ਆਇਆ ਕਈ।
ਤੁਸੀਂ ਤੁਸੀਂ ਰੂਟ ਚੈੱਕ ਕਰੀ ਬੈਠੇ ਹੋਏ?
ਹਾਂਜੀ ਉੱਡਦਾ ਜਾਏਗਾ ਟਰੈਕਟਰ
ਹਾਂਜੀ ਹਾਂ
ਸਭ ਰੂਟ ਚੈੱਕ ਹੈ ਜੀ ਬਸ ਆਗੂਆਂ ਦੀ ਆਗੂਆਂ
ਫਾੜਦਾ ਧੁੰਨੀ ਤੱਕ ਪਹੁੰਚਾਉਂਦਾ ਜਾਏਗਾ ਟਰੈਕਟਰ ਫੁੱਲ
ਸਾਨੂੰ ਆਗੂਆਂ ਦਾ ਆਰਡਰ ਆਉਣ ਦਿਓ ਅਸੀਂ ਤਾਂ ਸਿੱਧਾ ਹੀ ਲੰਘ ਜਾਂਗੇ।
ਦਾ ਫਰਮਾਨ ਚਾਹੀਦਾ
ਬੈਰੀਕੇਡ
ਤੁਸੀਂ ਆਗੂਆਂ ਦਾ ਆਰਡਰ
ਆਨੇ ਲੇਲੇ ਖਾਣੇ ਹੀ ਨਹੀਂ ਹੈ।
ਹਾਂ
ਆਗੂਆਂ ਦੇ ਆਰਡਰ ਤੇ ਖੜੇ ਆ ਬਸ।
ਹੂੰ।
ਅਸੀਂ ਤਾਂ ਰੋਡ ਤੋਂ ਹੀ ਲੰਘ ਜੀਏ।
ਹੂੰ।
ਨਹੀਂ ਜਾਣਦੇ ਤਾਂ ਬਹੁਤ ਰਸਤੇ ਆ, ਪਰ ਜਾਣਾ ਇੱਥੋਂ ਹੀ ਹੈ।
ਰੋਡ ਤੋਂ ਹੀ ਲੰਘ ਜੀਏ ਬਸ ਜਾਣਾ ਜਾਣਾ ਬੈਰੀਕੇਡ ਉੱਤੋਂ ਹੈ ਬੈਰੀਕੇਡ
ਅੜੀ ਆਈ ਸਾਲੀਆਂ ਦਾ ਨਾਕਾ ਤੋੜ ਕੇ ਜਾਣਾ ਹੈ
ਨਹੀਂ ਜਾਣਾ
ਭੰਨ ਕੇ ਜਾਣਾ ਵੀਰ
ਸਾਲੀਆਂ ਨੂੰ
ਉਹ ਰਸਤੇ ਦਿੱਲੀ ਜਾਣਦੇ
ਬੈਰੀਕੇਡ ਭੰਨ ਕੇ ਜਾਣਾ ਹੈ। ਐਵੇਂ ਮਤਲਬ ਕੋਈ ਇਹਦੇ ਵਿੱਚੋਂ ਨਹੀਂ ਪਹਿਲਾਂ 13
ਹਾਂਜੀ ਜਾਣਾ
ਅੜੀ ਏ ਹੁਣ ਤਾਂ
ਤਰੀਕ ਨੂੰ ਵੀ ਅਸੀਂ ਉਹ ਬੈਰੀਕੇਡ
ਇੱਥੋਂ ਹੀ ਹੈ
ਜਾਣਾ ਇੱਥੋਂ ਹੀ ਜਾਣਾ ਹੈ
ਪੱਟੇ ਹੋਏ ਨੇ
ਉਹ ਜਿਹੜਾ ਸਾਹਮਣੇ ਵਾਲਾ ਬੈਰੀਕੇਡ ਆ, ਤੁਸੀਂ ਕਹਿੰਦੇ ਉਹ
ਉਹ
ਹਾਂ ਉਹ ਪੱਟੇ ਹੋਏ
ਤੋੜ ਕੇ ਹੀ ਜਾਵਾਂਗੇ।
ਤੋੜ ਕੇ ਜਾਣਾ
ਨੇ ਤਿੰਨ ਬੈ
ਉਹ ਵੀ ਟੁੱਟੇਗਾ ਜੀ
ਉਹ ਬੈਰੀਕੇਡ ਐਡੀ ਵੱਡੀ ਗੱਲ ਬਣ ਚੁੱਕੀ ਕਿ ਉਹ ਤੋੜ ਕੇ ਹੁਣ ਤੋੜ ਕੇ ਉਹੀ ਜਾਣਾ ਹੈ।
ਹਾਂ ਉਹ ਹੀ ਜਾਣਾ ਹੀ ਤੋੜ ਕੇ ਬਸ।
ਜਾਣਾ ਉਹੀ ਤੋੜ ਕੇ ਜੇ ਦਿੱਲੀ
ਹੂੰ
ਹੁਣ ਤਾਂ ਗਰਾਰੀ ਫਸ ਗਈ ਆ ਉਹੀ ਤੋੜ ਕੇ ਜਾਣਾ, ਸਾਲੀਆਂ ਦਾ ਨਾਕਾ ਤੋੜ ਕੇ ਜਾਵਾਂਗੇ ਜੀ।
ਐਵੇਂ ਜਾਣਾ ਹੁੰਦਾ ਨਾ ਜੇ ਦਿੱਲੀ ਐਵੇਂ ਜਾਣਾ ਹੁੰਦਾ
ਸ਼ਗਨ ਦੇ ਕੇ ਜਾਵਾਂਗੇ ਉਹਨਾਂ ਨੂੰ।
ਉਹ
ਕਦੋਂ ਦੇ ਚਲੇ ਜਾਂਦੇ ਜੀ ਦਿੱਲੀ
ਰਾਹ ਤੇ ਵਾਧੂ
ਹੂੰ
ਕਦੋਂ ਦੇ ਪਹੁੰਚ ਜਾਂਦੇ ਦਿੱਲੀ ਅਸੀਂ।
ਹੂੰ
ਪਰ ਜਾਣਾ ਇਹੀ ਤੋੜ ਕੇ।
ਆਹੀ ਬੈਰੀਕੇਡ।
ਇਹੀ ਬੈਰੀਗੇਡ ਤੋੜ ਕੇ ਜਾਣਾ।
ਇਹ ਨਿਹੰਗ ਸੀ ਇਹ ਕੁਰਬਾਨੀ ਦੇਣੀ ਚਾਹੀਦੀ ਰੋਕਿਆ ਹੋਇਆ ਇਹਨਾਂ ਨੂੰ ਇਹ ਦਿੱਤਾ ਜਾਨੂੰ ਤਿਆਰ ਨਹੀਂ
ਸਾਹਮਣੇ ਬੈਰੀਕੇਡ ਹੈ ਜੀ। ਹਾਂਜੀ ਬਾਬਾ ਜੀ।
ਇਹਦਾ ਕਰਾਰੀ ਅੜ ਗਈ ਹੁਣ ਸਿੰਘਾਂ ਦੀ।
ਹਾਂ ਤੋੜ ਕੇ ਹੀ ਜਾਣਾ
ਇਹ ਤੋੜ ਕੇ ਜਾਣਾ ਇੱਕ ਤੇ ਦੀਵਾ ਬਾਲ ਕੇ ਜਾਵਾਂਗੇ।
ਬਾਬਾ ਦੇ ਪਾਣੀ ਚ ਲੰਗ ਮਾਰਨ ਨੂੰ ਤਿਆਰ ਸੀ।
ਮੋਦੀ ਕੀ।
ਬੋਲੇ ਸੋ ਨਿਹਾਲ।